ਇੱਕ ਕਾਰੋਬਾਰੀ ਦੀ ਪਤਨੀ ਨੂੰ ਘਰ ਦੇ ਅੰਦਰ ਹੀ ਬੰਧਕ ਬਣਾ ਕੇ ਉਸ ਦੇ ਨਾਲ ਲੁੱਟ-ਖੋਹ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਮਾਮਲਾ ਇਹ ਸਵੇਰੇ ਤੜਕਸਾਰ ਸਵੇਰੇ 4:30 ਵਜੇ ਦੇ ਕਰੀਬ ਦਾ ਦੱਸਿਆ ਜਾ ਰਿਹਾ ਹੈ, ਜਦੋਂ ਕਿ ਕਾਰੋਬਾਰੀ ਦੀ ਪਤਨੀ ਸਵੇਰੇ ਉੱਠ ਕੇ ਗੇਟ ਦੇ ਉੱਤੇ ਜਗ ਰਹੀ ਲਾਈਟ ਨੂੰ ਬੰਦ ਕਰਨ ਦੇ ਲਈ ਗਈ ਤਾਂ ਪੌੜੀਆਂ ਦੇ ਵਿੱਚ ਪਹਿਲਾਂ ਤੋਂ ਹੀ ਉੱਥੇ ਦੋ ਇਹ ਬਦਮਾਸ਼ ਲੁਕੇ ਹੋਏ ਸੀ। ਜਿਵੇਂ ਹੀ ਔਰਤ ਨੇ ਸਵਿਚ ਆਫ ਕੀਤਾ ਤਾਂ ਪਿੱਛੋਂ ਦੀ ਉਹਨਾਂ ਨੇ ਮੂੰਹ ਦੇ ਉੱਤੇ ਹੱਥ ਰੱਖ ਦਿੱਤਾ ਅਤੇ ਉਸ ਨੂੰ ਚਾਕੂ ਦਿਖਾਇਆ ਗਿਆ। ਹਾਲਾਂਕਿ ਉਹਨਾਂ ਨੇ ਕਿਹਾ ਕਿ ਜੇਕਰ ਉਸਨੇ ਸ਼ੋਰ ਮਚਾਇਆ ਤਾਂ ਉਸ ਦੇ ਉੱਤੇ ਜਾਨਲੇਵਾ ਹਮਲਾ ਵੀ ਕੀਤਾ ਜਾ ਸਕਦਾ ਹੈ, ਜਿਸ ਤੋਂ ਬਾਅਦ ਉਹ ਔਰਤ ਚੁੱਪ ਹੋ ਜਾਂਦੀ ਹੈ ਤੇ ਉਸ ਨੂੰ ਧੱਕਾ ਦੇ ਕੇ ਸੋਫੇ ਤੇ ਸੁੱਟ ਦਿੰਦੇ ਨੇ ਤੇ ਉਸ ਦੇ ਮੂੰਹ ਦੇ ਨਾਲ ਨਾਲ ਹੱਥ ਪੈਰਾਂ ਨੂੰ ਵੀ ਬੰਨ੍ਹ ਦਿੱਤਾ ਜਾਂਦਾ ਹੈ। ਹਾਲਾਂਕਿ ਜਦੋਂ ਔਰਤ ਦੇ ਵੱਲੋਂ ਸ਼ੋਰ ਮਚਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਤੋਂ ਬਾਅਦ ਬਦਮਾਸ਼ ਨੇ ਕਿਹਾ ਕਿ ਉਹ ਉਸ ਦਾ ਚੁੰਨੀ ਦੇ ਨਾਲ ਹੀ ਗਲਾ ਘੋਟ ਦੇਣਗੇ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਘਰ ਦੇ ਵਿੱਚ ਲੁੱਟ ਕੀਤੀ ਹੈ। ਹਾਲਾਂਕਿ ਪੂਰਾ ਪਰਿਵਾਰ ਘਰ ਦੇ ਵਿੱਚ ਸੋ ਰਿਹਾ ਸੀ ਤੇ ਇਸੇ ਦੌਰਾਨ ਦੋ ਚੋਰ ਜੋ ਕਹੇ ਜਾ ਸਕਦੇ ਨੇ ਉਹ ਘਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਔਰਤ ਨੂੰ ਬੰਧਕ ਬਣਾ ਲੈਂਦੇ ਨੇ, ਉਹ ਵੀ ਚਾਕੂ ਦਿਖਾ ਕੇ, ਜਿਸ ਤੋਂ ਬਾਅਦ ਕਰੀਬ 5 ਲੱਖ ਰੁਪਏ ਅਤੇ ਸੋਨੇ ਦੇ ਗਹਿਣੇ ਲੁੱਟ ਕੇ ਇਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਲੁਧਿਆਣਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਤੜਕ ਸਵੇਰੇ ਹੀ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਵਾਪਰੀ ਹੈ। ਸ਼ਰੇਆਮ ਔਰਤ ਨੂੰ ਬੰਧਕ ਬਣਾਇਆ ਜਾਂਦਾ ਹੈ ਘਰ ਦੇ ਵਿੱਚ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਘਟਨਾ ਤੋਂ ਬਾਅਦ ਤੁਰੰਤ ਹੀ ਇਸ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਆਲੇ ਦੁਆਲੇ ਲੱਗੇ ਸੀਸੀਟੀਵੀ ਫੁਟੇਜ ਨੂੰ ਵੀ ਖੰਗਾਲਿਆ ਜਾ ਰਿਹਾ ਹੈ, ਪਰ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਜਦੋਂ ਇਹ ਵਾਰਦਾਤ ਵਾਪਰੀ ਤਾਂ ਉਸ ਸਮੇਂ ਘਰ ਦੇ ਸੀਸੀਟੀਵੀ ਕੈਮਰੇ ਬੰਦ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਲਗਾਤਾਰ ਇਸ ਮਾਮਲੇ ਦੀ ਹੋਰ ਡੂੰਘਾਈ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਲੁਧਿਆਣਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਘਰ ਦੇ ਵਿੱਚ ਚੋਰਾਂ ਦੇ ਵੱਲੋਂ ਸ਼ਰੇਆਮ ਇੱਕ ਔਰਤ ਨੂੰ ਬੰਧਕ ਬਣਾਇਆ ਜਾਂਦਾ ਹੈ, ਉਸ ਦੇ ਮੂੰਹ ਦੇ ਉੱਤੇ ਚੁੰਨੀ ਬੰਨ੍ਹ ਦਿੱਤੀ ਜਾਂਦੀ ਹੈ, ਹੱਥ ਪੈਰ ਰੁਮਾਲ ਦੇ ਨਾਲ ਬੰਨ੍ਹ ਦਿੱਤੇ ਜਾਂਦੇ ਨੇ ਤੇ ਇਸ ਤੋਂ ਬਾਅਦ ਘਰ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ।
ਵਾਕਿਆ ਕੀ ਹੋਇਆ?
ਮੈਂ ਸਵੇਰੇ 4:30 ਵਜੇ ਬਾਹਰ ਦਰਵਾਜ਼ਾ ਖੋਲ੍ਹ ਕੇ ਬੱਤੀ ਬੰਦ ਕਰਨ ਗਈ ਹਾਂ ਅਤੇ ਪਿੱਛੋਂ ਦੀ ਦੋ ਬੰਦਿਆਂ ਨੇ ਅਟੈਕ ਕੀਤਾ ਮੇਰੇ ਉੱਤੇ ਅਤੇ ਇਹ ਚੁੰਨੀ ਨਾਲ ਮੇਰਾ ਮੂੰਹ ਬੰਦ ਕਰ ਦਿੱਤਾ ਅਤੇ ਇਹ ਅੰਦਰ ਲੈ ਕੇ ਆਏ ਨੇ, ਅੰਦਰ ਸੋਫੇ 'ਤੇ ਸੱਟਿਆ ਨੇ ਅਤੇ ਫਿਰ ਮੇਰੇ ਹੱਥ ਬੰਨ੍ਹ ਦਿੱਤੇ ਨੇ ਔਰ ਉਹਦੇ ਬਾਅਦ ਮੈਨੂੰ ਹੋਸ਼ ਨਹੀਂ ਸੀ ਕਿ ਕੀ ਉਹਨਾਂ ਨੇ ਕੀਤਾ ਕੀ ਨਹੀਂ।
ਹੂੰ ਹੂੰ ਠੀਕ ਹੈ। ਕੀ ਕੋਈ ਹਥਿਆਰ ਹਥਿਊਰ ਹੈਗਾ ਸੀ ਉਹਨਾਂ ਕੋਲ?
ਹਾਂ, ਚੱਕੂ ਹੈਗਾ ਸੀ ਉਹਨਾਂ ਕੋਲ।
ਚਾਕੂ ਹੈਗਾ ਸੀ।
ਹਾਂ।
ਅਤੇ ਕਿੰਨੇ ਜਣੇ ਸੀ?
ਦੋ ਬੰਦੇ ਸੀ।
ਦੋ ਬੰਦੇ ਸੀ।
ਹਾਂਜੀ।
ਅਤੇ ਕੋਈ ਆਪਣਾ ਕੋਈ ਸਮਾਨ ਸਮੂਨ ਲੈ ਗਏ?
ਅੰਦਰੋਂ ਕੈਸ਼, ਮੇਰੀ ਵਾਲੀਆਂ, ਮੁੰਦਰੀਆਂ ਦੋ।
ਜੀ। ਜਿਹੜੀ ਵਾਲੀਆਂ ਪਾਈਆਂ ਹੋਈਆਂ ਸੀ ਤੁਸੀਂ, ਉਹ ਵੀ ਲਾਤੀਆਂ?
ਹਾਂਜੀ, ਹਾਂ।
ਠੀਕ ਹੈ। ਅਤੇ ਉਹ ਕੈਸ਼ ਕਿੰਨਾ ਕੁ ਸੀ?
5 ਲੱਖ ਰੁਪਏ ਹੈਗਾ ਸੀ। ਹਾਂ।
ਅੱਛਾ, 5 ਲੱਖ ਰੁਪਏ ਸੀ। ਅਤੇ ਗੋਲਡ ਕਿੰਨਾ ਸੀ?
ਗੋਲਡ 1.5 ਤੋਲੇ ਤੱਕ ਦਾ ਹੋਏਗਾ, ਦੋ ਮੁੰਦਰੀਆਂ ਹੈਗੀਆਂ ਸੀ।
ਜਿਵੇਂ ਕੰਨ ਦੋ ਮੁੰਦਰੀਆਂ ਨਾ, ਅਤੇ ਹੋਰ ਕੁਛ ਨਹੀਂ ਲੈ ਕੇ ਗਏ?
ਹਾਂ। ਨਹੀਂ, ਬਸ।
ਅਤੇ ਕੋਈ ਮਾਰ ਪਿੱਟ ਤਾਂ ਨਹੀਂ ਕੀਤੀ? ਬਸ ਇਕੱਲਾ ਬੰਨ੍ਹਿਆ ਸੀ ਤੁਹਾਨੂੰ?
ਨਹੀਂ, ਕੁਛ ਨਹੀਂ, ਹਾਂ, ਖਾਲੀ ਬੰਦ।
ਕਿਵੇਂ ਕਿਵੇਂ ਬੰਨ੍ਹਿਆ ਹੋਇਆ ਸੀ ਤੁਹਾਨੂੰ?
ਹਾਂਜੀ।
ਕਿਵੇਂ ਬੰਨ੍ਹਿਆ ਹੋਇਆ ਸੀ?
ਇਹ ਰੁਮਾਲ ਨਾਲ ਮੇਰੇ ਹੱਥ ਬੰਨੇ ਹੋਏ ਸੀ।
ਅੱਛਾ, ਦੋਨੋਂ ਹੱਥ?
ਦੋਨੋਂ ਹੱਥ ਬੰਨ ਦਿੱਤੇ ਸੀ।
ਠੀਕ ਹੈ ਜੀ।
ਹਾਂ।
ਤੇ ਮੂੰਹ?
ਮੂੰਹ ਇਹ ਰੁਮਾਲ ਨਾਲ, ਨੀਲੇ ਵਾਲੇ ਨਾਲ ਪੂਰਾ ਮੂੰਹ ਬੰਨ ਦਿੱਤਾ ਸੀ।
ਤੇ ਤੁਸੀਂ ਕੋਈ ਰੌਲਾ ਰੂਲਾ ਕੁਛ ਨਹੀਂ ਪਾ ਸਕੇ ਨਾ?
ਉਹ ਇੱਕਦਮ ਤੋਂ ਉਹਨਾਂ ਨੇ ਪਿੱਛੋਂ ਦੀ ਮੇਰੇ ਉੱਤੇ ਅਟੈਕ ਕੀਤਾ ਨਾ, ਮਨ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ।
ਅੱਛਾ, ਤੁਹਾਨੂੰ ਫਿਰ ਕੀ ਕੀਤਾ ਉਹਨਾਂ ਨੇ ਚੱਕ ਕੇ?
ਅੰਦਰ ਲੈ ਆਏ ਨਾ, ਸੋਫੇ ਤੇ ਸਟਿਆ ਨੇ, ਇੱਕਦਮ ਤੋਂ ਧੱਕਾ ਮਾਰਿਆ ਨੇ ਤੇ ਮੈਂ ਉਹ ਨੀਚੇ ਗਿਰੀ ਹਾਂ। ਤੇ ਮੇਰੇ ਬੈਕ ਤੇ ਲੱਗੀ ਹੈ ਤੇ ਮੈਂ ਉੱਥੇ ਹੀ, ਮੈਨੂੰ ਫਿਰ ਹੋਸ਼ ਨਹੀਂ ਸੀ ਉਹਦੇ ਬਾਅਦ।
ਠੀਕ ਹੈ। ਤੇ ਘਰ ਦੇ ਮੈਂਬਰ ਸਾਰੇ ਘਰੇ ਹੀ ਸੀ?
ਹਾਂ, ਸਾਰੇ ਘਰੇ ਹੀ ਸੀ।
ਸਭ ਆਪਣੇ ਆਪਣੇ ਕਮਰੇ 'ਚ ਸੀ?
ਆਪਣੇ ਆਪਣੇ ਕਮਰੇ ਸੁੱਤੇ ਹੋਏ ਸੀ।
ਤੇ ਤੁਸੀਂ ਸਵੇਰੇ ਕਿੰਨੇ ਵਜੇ ਉੱਠੇ ਹੋ?
ਮੈਂ ਸਵੇਰੇ 4 ਵਜੇ ਉੱਠ ਜਾਂਦੀ ਹਾਂ, ਪਾਠ ਕਰਨੀ ਹਾਂ।
ਹੂੰ।
ਮੇਰਾ ਰੋਜ਼ ਦਾ ਰੂਟੀਨ ਹੈ।
ਠੀਕ ਹੈ।
4 ਵਜੇ, 5 ਵਜੇ ਉੱਠ ਕੇ ਰੋਜ਼ ਦਾ ਰੂਟੀਨ ਹੈ ਮੇਰਾ।
ਠੀਕ ਹੈ। ਤੇ ਹੁਣ ਆਪਣਾ ਆਪਣਾ ਏਰੀਆ ਕਿਹੜਾ ਪੈਂਦਾ ਹੈ ਤੁਹਾਡਾ?
ਇਹ ਭਗਤ ਸਿੰਘ ਨਗਰ।
ਭਗਤ ਸਿੰਘ ਨਗਰ ਜਾਂ ਸ਼ਹੀਦ ਭਗਤ ਸਿੰਘ ਨਗਰ? ਸ਼ਹੀਦ ਭਗਤ ਸਿੰਘ ਨਗਰ, ਸੋਰੀ, ਇਹ ਸ਼ਹੀਦ ਭਗਤ ਸਿੰਘ ਨਗਰ ਹੈ।
ਸ਼ਹੀਦ ਭਗਤ।
ਤੇ ਇੱਥੇ ਪੁਲਿਸ ਚੌਂਕੀ ਤੁਹਾਨੂੰ ਇਹ ਪੈਂਦੀ ਹੈ ਬਸੰਤ।
ਹਾਂ।
ਠੀਕ ਹੈ। ਤੇ ਕੋਈ ਪੁਲਿਸ ਨੂੰ ਫੋਨ ਕੀਤਾ ਫਿਰ ਤੁਸੀਂ?
ਹਾਂਜੀ, ਫਿਰ ਮੈਂ
ਤੇ ਤੁਸੀਂ ਕਿਵੇਂ ਹੱਥ ਕਿਵੇਂ ਖੋਲੇ?
ਮੈਂ ਥੋੜੀ ਦੇਰ ਮਨ 15-20 ਮਿੰਟ ਬਾਅਦ ਜਦੋਂ ਥੋੜਾ ਹੋਸ਼ ਆਇਆ ਤੇ ਮੈਂ ਫਿਰ ਕਿਸੇ ਤਰ੍ਹਾਂ ਅੰਦਰ ਆਪਣੇ ਕਮਰੇ 'ਚ ਆਈ ਹਾਂ, ਆਪਣੇ ਹਸਬੰਡ ਨੂੰ ਬੁਲਾਇਆ।
ਠੀਕ ਹੈ।
ਤੇ ਉਹਨਾਂ ਨੇ ਫਿਰ ਮੇਰੇ ਹੱਥ ਔਰ ਮੂੰਹ ਖੋਲ੍ਹਿਆ ਤੇ ਫਿਰ ਥੋੜਾ ਮੈਨੂੰ ਕਹਿ ਹੱਥ ਤੇ ਖੁੱਲਦੇ ਨਹੀਂ ਪਿਆ ਸੀ। ਇੰਨੀ ਤੇਜ਼ ਬਣਿਆ ਸੀ, ਕੈਂਚੀ ਨਾਲ ਕੱਟਣਾ ਪਿਆ ਇਹਨੂੰ।
ਓਕੇ ਓਕੇ
ਤੇ ਫਿਰ ਉਹਦੇ ਬਾਅਦ ਮੂੰਹ ਵੀ ਖੋਲਿਆ ਨੇ ਤੇ ਫਿਰ ਥੋੜਾ ਮੈਨੂੰ ਥੋੜੀ ਦੇਰ ਬਾਅਦ ਜਦ ਮੇਰਾ ਬਿਲਕੁਲ ਸਾਹ ਨਹੀਂ।
ਕੋਈ ਮਾਰਿਆ ਮੁਰਿਆ ਨਹੀਂ ਉਹਨਾਂ ਨੇ?